ਬਾਬਿਓ, ਹੁਣ ਆਪਾਂ ਆਪਣੀ ਗਾਂਹਲੀ ਮੋਟਰ ਤੇ ਆ ਗਏ ਤੇ ਇੱਥੇ ਘੋਲ ਤਿਆਰ ਕਰਦੇ ਆ ਦਵਾਈਆਂ ਦਾ, ਤੇ ਦਵਾਈਆਂ ਤੁਹਾਨੂੰ ਦਿਖਾਵਾਂਗੇ ਸਾਰੀਆਂ ਆਪਾਂ। ਠੀਕ ਹੈ ਜੀ, ਆਹ ਤਾਂ ਗਰੋਥ ਵਾਸਤੇ ਆ, ਬਾਇਓ ਫਰਟੀਲਾਈਜ਼ਰ ਆਰਗੈਨਿਕ ਆ ਇਹ, ਪੂਰਾ ਵਧੀਆ ਰਿਜ਼ਲਟ ਹੈ। ਸਵਾਗਤ ਆ ਤੁਹਾਡਾ Happy tv channel ਤੇ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ, ਰੱਜ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਬਾਬਿਓ, ਅੱਜ ਆਪਾਂ ਲਾਗੇ ਮੱਕੀ ਤੇ ਕਰਨ ਦੂਜੀ ਸਪਰੇਅ ਸੁੰਡੀ ਵਾਲੀ। ਠੀਕ ਹੈ ਜੀ, ਕਿਹੜੀ ਦਵਾਈ ਵਰਤਾਂਗੇ, ਕਿੰਨੀ ਡੋਜ਼ ਪਾਵਾਂਗੇ, A to Z ਜਾਣਕਾਰੀ ਦਵਾਂਗੇ ਤੁਹਾਨੂੰ। ਬਸ ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਠੀਕ ਹੈ ਜੀ, ਆ ਜਾਓ ਫਿਰ। ਮੱਕੀ ਚੈੱਕ ਕਰੋ ਪਹਿਲਾਂ, ਬਾਇਰ ਦੀ 9208 ਵੈਰਾਈਟੀ ਆ ਇਹ। ਗਰੋਥ ਦੇਖੋ ਹੁਣ, ਯੂਰੀਆ ਆਪਾਂ ਨੇ ਇਹਨੂੰ ਇੱਕ ਲਾਇਆ ਹਜੇ। ਠੀਕ ਹੈ ਜੀ, ਦੇਖੋ ਮੱਕੀ ਪੂਰੀ ਐਨ। ਅੱਜ ਪਾਣੀ ਲਾਇਆ ਇਹਨੂੰ, ਪੂਰਾ ਚਾੜ੍ਹ ਕੇ ਪਾਣੀ ਲਾਇਆ। ਯੂਰੀਆ ਪਹਿਲਾਂ ਪਾਤਾ ਸੀ, ਫਿਰ ਪਾਣੀ ਲਾਤਾ ਇਹਨੂੰ। ਤੇ ਹੁਣ ਅੱਜ ਆਪਾਂ ਲਾਗੇ ਕਰਨ ਸਪਰੇਅ ਸੁੰਡੀ ਵਾਲੀ ਦੂਜੀ। 8 ਵਿੱਘੇ ਥਾਂ ਇਹ ਆ ਤੇ ਕਿੱਲਾ ਥਾਂ ਆਪਣਾ ਹੈਗਾ ਗਾਹਾਂ, ਉਹ ਵੀ ਦਿਖਾਵਾਂਗੇ ਮੱਕੀ ਤੁਹਾਨੂੰ ਚੱਲ ਕੇ। ਇੱਥੇ ਥੋੜ੍ਹਾ ਜਿਹਾ ਮੋਥਾ ਵੱਧ ਹੁੰਦਾ, ਇੱਕ ਤਾਂ ਆਹ ਪਹਿਲੇ ਪੱਟੇ 'ਚ ਹੁੰਦਾ ਗਾ ਅੱਧ ਤੱਕ, ਤੇ ਉਦੋਂ ਬਾਅਦ ਇੱਧਰ ਆ ਸਾਹਮਣੇ ਆ ਜਮਾਂ ਜਿੱਥੇ ਆ ਪੀਲਕ ਜੀ ਮਾਰਤੀ ਆ, ਇੱਥੇ ਮੋਥਾ ਹੁੰਦਾ। ਬਾਕੀ ਖੱਤਾ ਐਨ ਪੂਰਾ ਵਧੀਆ ਹੈਗਾ। ਦੇਖੋ, ਇੱਧਰ ਲੱਗਿਆ ਹੋਇਆ ਆਪਣਾ ਸੈਟਅਪ ਸਪਰੇਅ ਵਾਲਾ, ਬਾਲਟੀਆਂ, ਪੰਪ ਤੇ ਘੋਲ ਆਪਾਂ ਨੇ ਕਰ ਲਿਆ ਤਿਆਰ। ਠੀਕ ਹੈ ਜੀ, ਤੇ ਹੁਣ ਤੁਹਾਨੂੰ ਦਵਾਈਆਂ ਦਿਖਾਉਂਦੇ ਆਪਾਂ ਕਿਹੜੀ ਕਿਹੜੀ ਵਰਤੀ ਆ। ਲਓ ਜੀ, ਪੰਪਰ GH ਦੀ ਆ ਇਹ, ਤਾਕਤ ਵਾਸਤੇ ਆਰਗੈਨਿਕ ਫਰਟੀਲਾਈਜ਼ਰ ਆ, ਬਹੁਤ ਵਧੀਆ ਰਿਜ਼ਲਟ ਆ ਇਹਦਾ। ਆਹ ਪਈ ਆ ਬਾਇਰ ਦੀ ਸੁੰਡੀ ਵਾਸਤੇ ਬੈਲਟ ਐਕਸਪਰਟ, ਇਹ ਵੀ ਬਸ ਸਿਰੇ ਸਾਟੀ ਆ। ਠੀਕ ਆ ਜੀ, ਨਾਲ ਇਹਦੇ ਪਾਇਆ ਆਪਾਂ ਨੇ 19-19 ਜੀਟੋਲ ਦਾ, ਵਧੀਆ ਚ ਆ ਪੂਰਾ ਇਹ। ਇਹ ਆਪਾਂ ਨੇ ਤਿੰਨ ਚੀਜ਼ਾਂ ਪਾਈਆਂ ਨੇ। ਤੁਸੀਂ ਨਾਲ ਇਹਦੇ ਯੂਰੀਆ ਵੀ ਪਾ ਸਕਦੇ ਹੋ 32%, ਪਰ ਉਹ ਆਪਾਂ ਪਾਇਆ ਨਹੀਂ ਹੈਗਾ, ਕਿਉਂਕਿ ਯੂਰੀਆ ਆਪਾਂ ਥੱਲੇ ਹੀ ਦੇਵਾਂਗੇ ਦੋ ਡੋਜ਼ਾਂ 'ਚ। ਠੀਕ ਹੈ ਜੀ, ਤੇ ਘੋਲ ਆਪਾਂ ਨੇ ਅੱਡ ਅੱਡ ਬਾਲਟੀਆਂ 'ਚ ਤਿਆਰ ਕਰ ਲਏ। ਠੀਕ ਹੈ ਜੀ, ਤੇ ਹੁਣ ਆਪਾਂ ਸਪਰੇਅ ਕਰਨ ਲੱਗਦੇ ਆਂ। ਆ ਜਾਓ ਕਰਾਂ। ਲਓ ਜੀ, ਇੱਧਰੋਂ ਚੈੱਕ ਕਰੋ ਮੱਕੀ ਆਪਣੀ, ਇੱਧਰ ਭੋਰਾ ਕੱਖ ਨਹੀਂ ਹੁੰਦਾ। ਮੱਕੀ ਦੀ ਗਰੋਥ ਦੇਖੋ ਤੁਸੀਂ ਕਿੰਨੀ ਸੋਹਣੀ ਆ, ਜਮਾ ਇੱਕ ਸਾਰ ਖੜੀ ਆ। ਬਸ ਉਹ ਪਹਿਲਾਂ ਥੋੜ੍ਹੇ ਜਿਹੇ ਪੱਟੇ 'ਚ ਉੱਥੇ ਥੋੜ੍ਹਾ ਜਿਹਾ ਮੋਥਾ ਹੁੰਦਾ ਤੇ ਉਹਦੇ ਕਰਕੇ ਉੱਥੇ ਥੋੜ੍ਹੀ ਜਿਹੀ ਮੱਕੀ ਦੀ ਗਰੋਥ ਘਟ ਜਾਂਦੀ ਆ, ਤੇ ਨਹੀਂ ਤਾਂ ਬਾਕੀ ਤਾਂ ਐਨ ਇੱਕ ਨੰਬਰ ਹੀ ਆ ਜਮਾ। ਉਹ ਉੱਥੋਂ ਭਰ ਕੇ ਲਿਆਉਣਾ ਪੰਪ ਆਪਾਂ ਨੇ ਹੁਣ, ਵਾਟ ਬਾਹਲੀ ਪੈ ਜਾਂਦੀ ਆ। ਬਾਬਿਓ, ਸਪਰੇਅ ਦਾ ਕੰਮ ਐਨ ਪੂਰਾ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ, ਜੋਰਾਂ ਸ਼ੋਰਾਂ ਤੇ। ਐਨ ਪੂਰੀ ਤਸੱਲੀ ਬਖਸ਼ ਸਪਰੇਅ ਕੀਤੀ ਆ, ਤਸੱਲੀ ਬਖਸ਼। ਬਾਬਿਓ, ਆਪਣੀ ਆ ਮੋਟਰ ਤੇ ਆਪਣੇ ਸਪਰੇਅ ਦਾ ਕੰਮ ਹੋ ਗਿਆ ਖਤਮ, ਤੇ ਹੁਣ ਆਪਾਂ ਚੱਲਦੇ ਆਂ ਅਗਲੀ ਮੋਟਰ ਤੇ। ਉੱਥੇ ਹੈਗਾ ਆਪਣਾ 6 ਵਿੱਘੇ ਥਾਂ, ਉੱਥੇ ਆਪਾਂ ਲਾਵਾਂਗੇ ਅੱਠ ਪੰਪ। ਠੀਕ ਹੈ ਜੀ, ਇੱਥੇ ਹੈਗਾ ਸੀ ਅੱਠ ਪੰਪ, 8 ਵਿੱਘੇ ਥਾਂ, ਇੱਥੇ ਆਪਾਂ ਲਾਏ ਨੇ 10 ਪੰਪ। ਠੀਕ ਹੈ ਜੀ, ਕਿਉਂਕਿ ਪਾਣੀ ਆਪਾਂ ਹਮੇਸ਼ਾ ਵੱਧ ਹੀ ਲਾਉਂਦੇ ਹੈਗੇ ਹਮੇਸ਼ਾ।
ਕਿਤੇ ਇਹ ਘਾਟ ਵਾਧ ਨਾ ਹੋ ਜਾਏ, ਐਨ ਪੂਰੀ ਮੱਕੀ ਗੱਚ ਕਰ ਦਈਦੀ ਆ ਪਾਣੀ ਨਾਲ। ਠੀਕ ਹੈ ਜੀ। ਤੇ ਹੁਣ ਇੱਕ ਪੰਪ ਰਹਿ ਗਿਆ ਆਪਣਾ ਇੱਥੇ, ਉਹ ਆਪਾਂ ਆਲੇ ਦੁਆਲੇ ਸਾਈਡਾਂ ਤੇ ਲਾਵਾਂਗੇ ਤੇ ਉਦੋਂ ਬਾਅਦ ਚੱਲਾਂਗੇ ਅਗਲੀ ਮੋਟਰ ਤੇ। ਵੀ ਉਹ ਇੱਥੇ ਆਪਣਾ ਹੋ ਗਿਆ ਸਪਰੇਅ ਦਾ ਕੰਮ ਖਤਮ ਤੇ ਹੁਣ ਆਪਾਂ ਸਮਾਨ ਦਾ ਆਪਾਂ ਕਰਦੇ ਹਾਂ ਇਕੱਠਾ ਤੇ ਰੱਖਦੇ ਹਾਂ ਸਕੂਟਰੀ ਤੇ ਚੱਲਦੇ ਹਾਂ ਅਗਲੀ ਮੋਟਰ ਤੇ। ਠੀਕ ਹੈ ਜੀ। ਆਹ ਮੋਟਰ ਤੇ ਆਪਣੀ ਸਪਰੇਅ ਮੱਕੀ ਤੇ ਹੋ ਗਈ ਕੰਪਲੀਟ ਤੇ ਹੁਣ ਆਪਾਂ ਅਗਲੀ ਮੋਟਰ ਤੇ ਚੱਲਦੇ ਹਾਂ। ਹੁਣ ਪਹੁੰਚ ਗਏ ਆਪਾਂ ਆਪਣੀ ਅਗਲੀ ਮੋਟਰ ਤੇ, ਤੇ ਬਾਲਟੇ ਕਰ ਲਏ ਸੈੱਟ ਤੇ ਹੁਣ ਦਵਾਈ ਘੋਲਦੇ ਹਾਂ। ਠੀਕ ਹੈ ਜੀ। ਤੇ ਇੱਥੇ ਦੇਖੋ ਆਪਣੀ ਮੱਕੀ, ਇੱਥੇ ਪੂਰੀ ਸਿਰੇ ਸੱਟ ਮੱਕੀ ਆ ਆਪਣੀ। ਇੱਥੇ ਥੋੜਾ ਜਿਹਾ ਪਾਣੀ ਟੁੱਟ ਗਿਆ ਸੀ ਆਪਣਾ, ਉਹਦੇ ਕਰਕੇ ਥੋੜਾ ਜਿਹਾ ਦਬੀ ਹੋਈ ਆ, ਬਾਕੀ ਐਨ ਜਮਾ ਕਿੱਲ ਹੀ ਆ ਕੰਮ ਉਰੇ ਤਾਂ, ਭੋਰਾ ਕੱਖ ਨਹੀਂ ਹੋਇਆ ਇੱਥੇ ਤਾਂ। ਬਾਬਿਓ, ਹੁਣ ਆਪਾਂ ਆਪਣੀ ਗਾਂਹਲੀ ਮੋਟਰ ਤੇ ਆ ਗਏ ਤੇ ਇੱਥੇ ਘੋਲ ਤਿਆਰ ਕਰਦੇ ਆ ਦਵਾਈਆਂ ਦਾ ਤੇ ਦਵਾਈਆਂ ਤੁਹਾਨੂੰ ਦਿਖਾਵਾਂਗੇ ਸਾਰੀਆਂ ਆਪਾਂ। ਠੀਕ ਹੈ ਜੀ। ਆਹ ਤਾਂ ਗਰੋਥ ਵਾਸਤੇ ਆ, ਬਾਇਓ ਫਰਟੀਲਾਈਜ਼ਰ ਆਰਗੈਨਿਕ ਆ, ਇਹ ਪੂਰਾ ਵਧੀਆ ਰਿਜ਼ਲਟ ਹੈ ਇਹਦਾ ਵੀ। ਹੁਣ ਮੇਰਾ ਮਹਾਦੇਵ ਬਾਈ ਮੇਰੇ ਕੋਲ ਆ ਗਿਆ, ਹੁਣ ਮੈਨੂੰ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਹੈਗੀ। ਹੁਣ 2 ਮਿੰਟ ਸਪਰੇਅ ਕਰ ਦਾਂਗੇ। ਆਹ 19-19 ਆ ਬਾਈ ਜੀ ਟੋਲ ਦਾ, ਠੀਕ ਹੈ ਜੀ। ਤੇ ਆਹ ਸੁੰਡੀ ਵਾਸਤੇ ਵਰਤੀ ਆਪਾਂ ਨੇ ਬਿਲਟ ਐਕਸਪਰਟ, ਇਹਦਾ ਵੀ ਪੂਰਾ ਸਿਰਾ ਰਿਜ਼ਲਟ। ਦੇਖੀ ਹੁਣ, ਹੁਣ ਮੈਂ ਤੇ ਮਹਾਦੇਵ ਨੇ ਭੜਕਾ ਦੇਣਾ ਕੰਮ। ਮੱਕੀ ਦੇਖ ਮੱਕੀ ਦਿਖਾ ਮਹਾਦੇਵ ਆਪਣੀ, ਸਿਰੇ ਆ ਨਾ ਪੂਰੀ, ਓਕੇ ਰਿਪੋਰਟ ਆ ਪੂਰੀ। ਯਾਰ ਦੇਵਾ ਸਾਡਾ ਅੱਜ ਮੈਚ ਨਹੀਂ ਖੇਡਿਆ ਫਿਰ?
ਬਾਲ ਖੋਤੀ ਸੀ ਉਹਨੇ।
ਯਾਰ ਐ ਨਾ ਕਰਿਆ ਕਰੋ ਯਾਰ ਬਾਲ ਤੁਸੀਂ ਯਾਰ। ਲਓ ਜੀ, ਕੱਟ ਦੇ ਮਹਾਦੇਵ। ਬਸ ਆਪਣੇ ਪੰਪ ਰਹਿ ਗਏ ਚਾਰ।
ਉਹ ਸਪਰੇਅ ਦਾ ਕੰਮ ਐਨ ਵਧੀਆ ਚੱਲੀ ਜਾਂਦਾ, ਦਿਨ ਵੀ ਸਿਪ ਗਿਆ ਤੇ ਇੱਥੇ ਥੋੜਾ ਜਿਹਾ ਟਾਈਮ ਲੱਗ ਜਾਂਦਾ ਆਪਾਂ ਨੂੰ। ਹੋ ਤੇ ਮੋਟਰ ਤੋਂ ਪੰਪ ਭਰ ਕੇ ਲਿਆਉਣਾ ਪੈਂਦਾ ਆਪਾਂ ਨੂੰ, ਤੇ ਇੱਧਰ ਨੂੰ ਆਹ ਪਹੀ ਤੇ ਆ ਕੇ ਮੁੱਕ ਜਾਂਦਾ, ਠੀਕ ਹੈ ਜੀ। ਇੱਥੇ ਆਪਣੀ ਸਕੂਟਰੀ ਖੜੀ ਆ ਤੇ ਫਿਰ ਉੱਧਰ ਨੂੰ ਤੁਰ ਕੇ ਖਾਲੀ ਜਾਣਾ ਪੈਂਦਾ, ਉਹਦੇ ਕਰਕੇ ਆਪਾਂ ਨੂੰ ਟਾਈਮ ਵੱਧ ਲੱਗ ਜਾਂਦਾ। ਬਸ ਦੋ ਕੁ ਪੰਪ ਰਹਿ ਗਏ ਆਪਣੇ ਤੇ ਫਿਰ ਚੱਲਾਂਗੇ ਆਪਾਂ ਘਰ ਨੂੰ। ਚੈੱਕ ਕਰੋ ਜੀ ਮੱਕੀ ਦੀ ਗਰੋਥ ਤੁਸੀਂ, ਬਾਇਰ ਦੀ ਆ ਇਹ 9208 ਤੇ ਇੱਥੇ ਕੱਖ ਵੀ ਨਹੀਂ ਭੋਰਾ ਹੁੰਦੇ, ਐਨ ਚੱਬ ਕੱਢੇ ਪਏ ਨੇ ਮੱਕੀ ਨੇ। ਦੇਖੋ, ਉਹ ਮੋਟਰ ਤੋਂ ਆਪਾਂ ਨੂੰ ਪੰਪ ਭਰ ਕੇ ਲਿਆਉਣਾ ਪੈਂਦਾ, ਉਹਦੇ ਕਰਕੇ ਟਾਈਮ ਲੱਗ ਜਾਂਦਾ। ਉਹ ਸਪਰੇਅ ਦਾ ਆਪਣਾ ਕੰਮ ਹੋ ਗਿਆ ਖਤਮ ਤੇ ਆਪਾਂ ਨੇ ਜਿਹੜੀ ਡੋਜ਼ ਪਾਈ ਆ ਨਾ ਦਵਾਈ ਦੀ, ਜਿਹੜੀ ਬਾਇਰ ਦੀ ਸੁੰਡੀ ਵਾਲੀ ਸੀ, ਬਿਲਟ ਐਕਸਪਰਟ, ਠੀਕ ਹੈ ਜੀ, ਉਹ 150 ਗ੍ਰਾਮ 1 ਏਕੜ ਦੀ ਪਾਈ ਆ ਤੇ ਜਿਹੜਾ 19-19 ਸੀ ਉਹ ਵੀ 1.5 ਕਿਲੋ ਪਾਇਆ, ਠੀਕ ਹੈ ਜੀ। ਤੇ ਜਿਹੜੀ ਆਪਣੇ ਕੋਲ ਹੈਗਾ ਸੀਗਾ ਬਾਇਓ ਫਰਟੀਲਾਈਜ਼ਰ, ਠੀਕ ਹੈ ਜੀ, ਇਹ ਤਾਕਤ ਵਾਲੀ ਦਵਾਈ ਆ, ਆਰਗੈਨਿਕ ਆ, ਪੂਰੀ ਵਧੀਆ ਰਿਜ਼ਲਟ ਹੈ ਦਵਾਈ ਦਾ, GH ਦੀ ਆ ਇਹ, ਠੀਕ ਹੈ ਜੀ, ਬੰਪਰ। ਤੇ ਇਹ ਪਾਈ ਆਪਾਂ ਨੇ 1 ਲੀਟਰ 2 ਏਕੜ ਤੇ, 500-500 ਗ੍ਰਾਮ ਪਾਈ ਹੈਗੀ, ਅੱਧਾ ਅੱਧਾ ਲੀਟਰ ਮੰਨ ਕੇ ਚੱਲੋ ਵੀ ਏਕੜ ਤੇ ਪਈ ਹੈਗੀ ਇਹ। ਤੇ ਇਹ ਆਪਾਂ ਦਵਾਈਆਂ ਪਾਈਆਂ ਨੇ, ਇਹ ਦੂਜੀ ਸਪਰੇਅ ਸੀ ਆਪਣੀ ਸੁੰਡੀ ਦੀ ਮੱਕੀ ਤੇ, ਬਾਇਰ ਦੀ ਆਪਣਾ ਸੀਡ ਆ ਆਪਣਾ 9208, ਠੀਕ ਹੈ ਜੀ। ਤੇ ਬਸ ਇੱਕ ਰਿਕੁਐਸਟ ਕਰਦੇ ਆ ਵੀਰ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ। ਵੀ ਜੇ ਤਾਂ ਤੁਸੀਂ ਦੇਖਦੇ ਹੋ YouTube ਤੇ, ਫਿਰ ਤਾਂ YouTube channel ਨੂੰ ਸਬਸਕ੍ਰਾਈਬ ਕਰੋ, ਜੇ ਦੇਖਦੇ ਹੋ Facebook ਤੇ, ਫਿਰ Facebook page ਨੂੰ ਫੋਲੋ ਜ਼ਰੂਰ ਕਰੋ ਤੇ ਕਮੈਂਟ ਕਰਿਆ ਕਰੋ, ਪਰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਬਸ ਇਹੀ ਰਿਕੁਐਸਟ ਆ ਤੁਹਾਡੇ ਲਈ, ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਦਿਓ ਕੇਰਾਂ ਇਜਾਜ਼ਤ, ਧੰਨਵਾਦ ਜੀ ਸਾਰਿਆਂ ਦਾ।